ਸਾਰੀ ਰਾਤ ਰਾਮਲੀਲਾ ਦੇਖੀ, ਸਵੇਰੇ ਉੱਠ ਕੇ ਕਹਿੰਦੀ ਸੀਤਾ ਰਾਮਚੰਦਰ ਦੀ ਭੈਣ ਲੱਗਦੀ ਸੀ, ਸੀਤਾ ਰਾਮਚੰਦਰ ਦੀ ਭੈਣ ਲੱਗਦੀ ਸੀ, ਸੀਤਾ ਰਾਮਚੰਦਰ ਦੀ ਭੈਣ ਲੱਗਦੀ ਸੀ।
ਹੋਣਾ ਚਾਹੀਦਾ। ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਇਹ ਸਿਖਾਇਆ ਵੀ ਸਭ ਧਰਮਾਂ ਦਾ ਸਤਿਕਾਰ। ਫਿਰ ਦੂਸਰੀ ਗੱਲ ਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਫਿਰ ਔਰਤ ਜਾਤ ਦਾ ਜਿਹੜਾ ਸਨਮਾਨ ਆ, ਉਹ ਸਾਨੂੰ ਗੁਰੂਆਂ ਨੇ ਸਿਖਾਇਆ। ਹੁਣ ਇੱਕ ਬੜੀ ਮੰਦਭਾਗੀ ਘਟਨਾ ਘਟੀ ਆ, ਔਰ ਜਿਹੜੀ ਕਿ ਮੈਂ ਇਹ ਸੋਚਦਾ ਵੀ ਕੋਈ ਬਾਹਰ ਨਹੀਂ ਘਟੀ, ਉਹ ਘਟਣੀ ਹੀ ਸੀ, ਕਿਉਂਕਿ ਉਹ ਜਿਹੜਾ ਆਦਮੀ ਆ ਉਹ ਜਾਣ ਬੁੱਝ ਕੇ, ਜਿਹਨੂੰ ਕਹਿੰਦੇ ਆ ਆਦਤ ਵਸ਼ ਮਜਬੂਰ ਆ, ਉਹ ਕਹਿ ਕੀ ਰਿਹਾ। ਮੈਂ ਤੁਹਾਨੂੰ ਇੱਕ ਵੀਡੀਓ ਪਲੇ ਕਰਕੇ ਦਿਖਾਉਣੀ ਆ, ਉਹ ਕੀ ਕਹਿ ਰਿਹਾ, ਕਿਵੇਂ ਨਰਾਦਰ ਕਰ ਰਿਹਾ, ਕਿਵੇਂ ਬੇਅਦਬੀ ਕਰ ਰਿਹਾ ਹਿੰਦੂ ਦੇਵੀ ਦੇਵਤਿਆਂ ਬਾਰੇ, ਕਿਵੇਂ ਬੋਲ ਰਿਹਾ ਔਰ ਉਹਦਾ ਲਹਿਜਾ ਕੀ ਆ। ਸੋ ਇਹ ਜਿਹੇ ਆਦਮੀ ਜਿਹੜੇ ਪਹਿਲਾਂ ਔਰਤ ਨਾਲ ਗਲਤ ਕਰਮ ਕਰਨ ਦੇ ਚੱਕਰ 'ਚ ਜੇਲ੍ਹ 'ਚੋਂ ਛੁੱਟਿਆ ਹੋਇਆ, ਜਿਸ ਪਾਰਟੀ ਨੇ ਉਹਨੂੰ ਰਲਾਇਆ ਉਸ ਪਾਰਟੀ ਦੀ ਉਹ ਰੈਲੀ 'ਚ ਜਾ ਰਿਹਾ, ਔਰ ਉਸ ਰੈਲੀ 'ਚ ਜਾਂਦਾ ਜਾਂਦਾ ਉਹ ਹਿੰਦੂ ਦੇਵੀ ਦੇਵਤਿਆਂ ਬਾਰੇ ਇਹੋ ਜਿਹੇ ਅਪਸ਼ਬਦ ਬੋਲ ਰਿਹਾ ਜਿਹੜੇ ਮੈਂ ਸਮਝਦਾ ਕੋਈ ਵੀ ਸੱਭਿਆ ਸਮਾਜ ਆ ਜਿਹੜਾ ਉਹਨੂੰ ਬਰਦਾਸ਼ਤ ਨਹੀਂ ਕਰੂਗਾ। ਐਡੀ ਬੇਅਦਬੀ ਆ। ਪਰ ਇਹਦੇ 'ਚ ਉਹਦਾ ਕਸੂਰ ਨਹੀਂ, ਕਿਉਂਕਿ ਉਹ ਉਹ ਹੈ ਹੀ ਬੰਦਾ ਹੀ ਇਹੋ ਜਿਹਾ। ਜਦੋਂ ਕਾਂਗਰਸ ਨੇ ਉਹਨੂੰ ਰਲਾਇਆ ਸੀ, ਉਹਨੂੰ ਸੋਚਣਾ ਚਾਹੀਦਾ ਸੀ ਕਾਂਗਰਸ ਨੂੰ ਵੀ ਅਸੀਂ ਕਿਹਨੂੰ ਰਲਾ ਰਹੇ ਹਾਂ। ਹੁਣ ਵੀ ਜੇ ਕਾਂਗਰਸ ਨੇ ਆਪਦੀ ਸ਼ਾਖ ਬਚਾਉਣੀ ਆ ਔਰ ਲੋਕਾਂ ਨੂੰ ਇਹ ਦੱਸਣਾ ਬਈ ਅਸੀਂ ਹਿੰਦੂ ਦੇਵੀ ਦੇਵਤਿਆਂ ਦਾ ਅਪਮਾਨ ਕਰਾ ਨਹੀਂ ਰਹੇ, ਇਹ ਬੰਦਾ ਕਰ ਰਿਹਾ, ਤਾਂ ਉਹਦੀ ਛੁੱਟੀ ਕਾਂਗਰਸ ਚੋਂ ਕਰਨੀ ਚਾਹੀਦੀ ਆ ਔਰ ਉਹਨੂੰ ਉਹਦੀ ਜਿਹੜੀ ਜਗ੍ਹਾ ਉਹ ਦਿਖਾਉਣੀ ਚਾਹੀਦੀ ਆ। ਮੈਂ ਤੁਹਾਨੂੰ ਵੀਡੀਓ ਪਲੇ ਕਰਕੇ ਦੱਸਦਾ ਵੀ ਉਹ ਵੀਡੀਓ ਹੈ ਕੀ, ਉਹ ਕਹਿ ਕੀ ਰਿਹਾ ਆ। ਇੱਕ ਮਿੰਟ ਦਿਓ ਜੀ ਫੋਨ ਆ ਫੜਾਇਓ, ਆਹ ਆਹ ਉਹ ਵਾਲਾ ਆ ਆ ਦੇ ਦਿਓ, ਆ thank ਆ। ਦੇਖੋ ਦੇਖੋ ਮੈਂ ਤੁਹਾਨੂੰ ਦਿਖਾਉਣਾ ਕੀ ਬੋਲ ਰਿਹਾ ਉਹ। ਇਹ
ਸਾਰੀ ਰਾਤ ਰਾਮਲੀਲਾ ਦੇਖੀ, ਸਵੇਰੇ ਉੱਠ ਕੇ ਕਹਿੰਦੀ ਸੀਤਾ ਰਾਮਚੰਦਰ ਦੀ
ਰੈਲੀ ਤੇ ਜਾ ਰਿਹਾ ਔਰ ਟਚਕਾਰੀਆਂ ਕਰ ਰਿਹਾ। ਸੀਤਾ ਮਾਤਾ ਨੂੰ ਰਾਮਚੰਦਰ ਦੀ ਭੈਣ ਲੱਗਦੀ ਸੀ ਕਹਿ ਕੇ ਸੰਬੋਧਨ ਕਰ ਰਿਹਾ, ਔਰ ਉਹਦੀ ਸ਼ਬਦਾਵਲੀ ਔਰ ਉਹਦੇ ਚਿਹਰੇ ਦੇ ਹਾਵ ਭਾਵ ਔਰ ਕਿਵੇਂ ਟਿੱਚਰ ਕਰ ਰਿਹਾ। ਸੋ ਇਸ ਲਈ ਮੇਰੀ ਬੇਨਤੀ ਆ ਕਾਂਗਰਸ ਵਾਲਿਆਂ ਨੂੰ ਬਈ ਭਾਈ ਆਪਦੀ ਪੀੜ੍ਹੀ ਥੱਲੇ ਡੰਗੂਰਾ ਫੇਰੋ। ਇਹ ਜਿਹੜਾ ਮਾੜਾ ਅਨਸਰ ਤੁਸੀਂ ਲੋਕਾਂ ਦੀਆਂ ਧੀਆਂ ਭੈਣਾਂ ਨਾਲ ਗਲਤ ਕੰਮ ਕਰਨ ਵਾਲਾ ਰਲਾ ਰਿਹਾ, ਉਹਨੇ ਤਾਂ ਦੇਵੀ ਦੇਵਤੇ ਵੀ ਨਹੀਂ ਛੱਡੇ। ਹੁਣ ਤਾਂ ਅੱਖਾਂ ਖੋਲ੍ਹ ਲਓ।
ਤੇ ਕਾਰਵਾਈ ਦੀ ਵੀ ਮੰਗ ਕਰਦੇ ਹੋ ਤੁਸੀਂ?
ਕਾਰਵਾਈ ਦੀ ਤਾਂ ਮੰਗ ਕਰ ਹੀ ਰਿਹਾ ਮੈਂ ਤਾਂ ਕਹਿ ਹੀ ਰਿਹਾ ਬਈ ਜਿਹੜਾ ਹਿੰਦੂ ਦੇਵੀ ਦੇਵਤਿਆਂ ਦੇ ਬੇਅਦਬੀ ਦਾ ਮਾਮਲਾ, ਉਹਦੇ ਤੇ ਹਿੰਦੂ ਸਮਾਜ ਨੂੰ ਕਾਰਵਾਈ ਕਰਾਉਣੀ ਚਾਹੀਦੀ ਹੈ ਇਸ ਬੰਦੇ ਤੇ, ਔਰ ਕਾਂਗਰਸ ਨੂੰ ਕਾਰਵਾਈ ਕਰਨੀ ਚਾਹੀਦੀ ਆ, ਇਹਨੂੰ ਲਾਂਭੇ ਕਰਨਾ ਚਾਹੀਦਾ।
ਜੀ। ਜੀ,
ਜੇ ਉਹ ਆਪਦਾ ਇਹ ਦੱਸਣਾ ਚਾਹੁੰਦੇ ਨੇ ਵੀ ਉਹ ਹਰ ਧਰਮ ਦਾ ਸਤਿਕਾਰ ਕਰਦੇ ਨੇ, ਜਿਵੇਂ ਕਾਂਗਰਸ ਕਹਿੰਦੀ ਹੈ ਵੀ ਅਸੀਂ ਤਾਂ ਹਰ ਧਰਮ ਦਾ ਸਤਿਕਾਰ ਕਰਦੇ ਹਾਂ, ਫਿਰ ਇਹ ਕੋਈ ਸਤਿਕਾਰ ਵਾਲੀ ਗੱਲ ਤਾਂ ਹੈ ਨਹੀਂ ਗੀ, ਠੀਕ ਹੈ ਨਾ?
ਹੂੰ ਤੇ ਗਰਚਾ ਸਾਹਿਬ, ਆਪਾਂ ਗੱਲ ਕਰੀਏ ਰਾਹੁਲ ਗਾਂਧੀ ਦੀ, ਅੱਜ ਅ, ਅੱਜ ਆਏ ਵੀ ਸੀਗੇ ਤੇ ਦੰਗਾ ਚੁਰਾਸੀ ਦੇ ਵੱਲੋਂ ਜਿਹੜਾ ਪ੍ਰਦਰਸ਼ਨ ਕਰਨ ਦੇ ਲਈ ਉੱਥੇ ਜਾ ਰਹੇ, ਪਰ ਉਹਨਾਂ ਨੂੰ ਰਸਤੇ ਵਿੱਚ ਰੋਕ ਲਿਆ ਸੀਗਾ, ਕਾਫੀ ਧੱਕਾ ਮੁੱਕੀ ਵੀ ਹੋਈ ਹੈ।
ਹੂੰ
ਤੇ ਦੰਗਾ ਪੀੜਤਾਂ ਦਾ ਇਹ ਕਹਿਣਾ, ਇਹ ਸਿੱਖ ਵਿਰੋਧ ਅ, ਜਿਹੜੇ ਸਿੱਖਾਂ ਦੀ ਵਿਰੋਧੀ ਸਰਕਾਰ ਹੈ।
ਹੂੰ ਹੂੰ
ਦੰਗਾ ਜੋ ਚੁਰਾਸੀ ਵਾਲੇ ਦੇ ਵਿੱਚ ਅ, ਹਰਿਮੰਦਰ ਸਾਹਿਬ ਦੇ ਵਿੱਚ ਉਹਨਾਂ ਨੇ ਘੱਟੋ ਘੱਟ ਦਸ ਹਜ਼ਾਰ ਦੇ ਕਰੀਬ ਜਿਹੜੇ ਸਿੰਘ ਹੈ ਉਹ ਸ਼ਹੀਦ ਕਰਤੇ ਸੀਗੇ। ਤੇ ਆਪਾਂ ਗੱਲ ਕਰੀਏ, ਇਹ ਕਾਤਲਾਂ ਦਾ ਮੁੰਡਾ ਹੈ ਰਾਹੁਲ ਗਾਂਧੀ ਜਿਹੜਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਬਿਲਕੁਲ। ਦੇਖੋ, ਮੈਂ ਆਹੀ ਬੰਦਾ ਜਿਹੜਾ ਸੀਤਾ ਮਾਤਾ ਔਰ ਸ਼੍ਰੀ ਰਾਮ ਦੇ ਅਗੇਂਸਟ ਬੋਲ ਰਿਹਾ ਇਸ ਲਹਿਜੇ 'ਚ, ਇਹੀ ਬੰਦਾ ਕਹਿੰਦਾ ਸੀ ਜਦੋਂ ਇਹਨੂੰ ਪੁੱਛਿਆ ਬਈ ਓਏ ਕੀ ਚੁਰਾਸੀ ਦੇ ਕਤਲੇਆਮ ਤੋਂ ਹੁਣ ਕਾਂਗਰਸ ਪਾਕ ਸਾਫ ਹੋ ਗਈ?
ਹੂੰ
ਕੀ ਦਰਬਾਰ ਸਾਹਿਬ ਤੇ ਹਮਲਾ ਕਰਨ ਦੇ ਦੋਸ਼ 'ਚ ਕਾਂਗਰਸ ਪਾਕ ਸਾਫ ਹੋ ਗਈ?
ਜੀ।
ਕੀ ਅਕਾਲ ਤਖਤ ਸਾਹਿਬ ਨੂੰ ਢਾਹ ਢੇਰੀ ਕਰਨ ਵਾਲੀਆਂ ਤੋਪਾਂ ਟੈਂਕਾਂ ਦੇ ਹਮਲੇ ਤੋਂ ਕਾਂਗਰਸ ਪਾਕ ਸਾਫ ਹੋ ਗਈ? ਉਦੋਂ ਇਹਨੇ ਇਹ ਗੱਲ ਕਹੀ ਸੀ ਬਈ ਰਾਹੁਲ ਗਾਂਧੀ ਤਾਂ ਮਾਫੀ ਮੰਗ ਚੁੱਕਿਆ। ਮੈਂ ਇਹ ਗੱਲ ਪੁੱਛਣੀ ਚਾਹੁੰਦਾ, ਜੇ ਰਾਹੁਲ ਗਾਂਧੀ ਮਾਫੀ ਮੰਗ ਚੁੱਕਿਆ ਸੀ, ਜੇ ਉਹ ਸ਼ਰਮਿੰਦਾ ਸੀ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਤੋਂ, ਔਰ ਜੇ ਉਹ ਸ਼ਰਮਿੰਦਾ ਸੀ ਦਰਬਾਰ ਸਾਹਿਬ ਤੇ ਕਰਾਏ ਹਮਲੇ ਤੋਂ, ਤਾਂ ਉਹ ਲੋਕ ਜਿਨ੍ਹਾਂ ਨੇ ਆਪਦਾ
ਜੈ ਸ਼੍ਰੀ ਰਾਮ, ਮੈਂ ਤੁਹਾਡਾ ਆਪਣਾ ਵਿਨੋਦ ਕੁਮਾਰ ਵੀਨੂ। ਦੋਸਤੋ, ਇੱਕ ਸਿਮਰਜੀਤ ਸਿੰਘ ਬੈਂਸ ਦੀ ਇੱਕ ਵੀਡੀਓ ਕਲਿੱਪ ਅੱਜ ਸਾਡੇ ਕੋਲ ਆਈ ਹੈ ਤੇ ਮੇਰੀ ਬੇਨਤੀ ਹੈ, ਸਭ ਤੋਂ ਪਹਿਲੇ ਤੁਸੀਂ ਇਹ ਵੀਡੀਓ ਕਲਿੱਪ ਦੇਖੋ ਜੀ। ਹੋ ਗਿਆ।
ਸਾਰੀ ਰਾਤ ਰਾਮਲੀਲਾ ਦੇਖੀ, ਸਵੇਰੇ ਉੱਠ ਕੇ ਕਹਿੰਦੀ ਸੀਤਾ ਰਾਮਚੰਦਰ ਦੀ ਭੈਣ ਲੱਗਦੀ ਸੀ। ਸਾਰੀ ਰਾਤ ਰਾਮਲੀਲਾ ਦੇਖੀ, ਸਵੇਰੇ ਉੱਠ ਕੇ ਕਹਿੰਦੀ ਸੀਤਾ ਰਾਮਚੰਦਰ ਦੀ ਭੈਣ ਲੱਗਦੀ ਸੀ।
ਆਪਣਾ ਵਿਨੋਦ ਕੁਮਾਰ ਵਿਨੂ। ਅੱਜ ਦੋਸਤੋ ਇੱਕ ਸਿਮਰਜੀਤ ਸਿੰਘ ਬੈਂਸ ਦੀ ਇੱਕ ਵੀਡੀਓ ਦੀ ਕਲਿੱਪ ਦੇਖਿਆ, ਉਹ ਕਲਿੱਪ ਦੇਖ ਕੇ ਮਨ ਨੂੰ ਬੜੀ ਠੇਸ ਪਹੁੰਚੀ ਹੈ, ਜਿਸ ਦੇ ਵਿੱਚ ਮਾਤਾ ਸੀਤਾ ਦੇ ਉੱਪਰ ਅਭੱਦਰ ਟਿੱਪਣੀ ਕਰ ਰਿਹਾ। ਉਸ ਕਹਿ ਉਸ ਵੀਡੀਓ ਦੇ ਵਿੱਚ, ਕਲਿੱਪ ਦੇ ਵਿੱਚ ਕਹਿ ਰਿਹਾ ਹੈ ਕਿ ਸਾਰੀ ਰਾਤ ਰਮਾਇਣ ਦੇਖੀ ਤੇ ਸਵੇਰੇ ਪੁੱਛਦੇ ਸੀਤਾ ਰਾਮ ਦੀ ਭੈਣ ਸੀ। ਸੋ ਐਸੇ ਲੋਕ ਨੇ ਸੀਤਾ ਮਈਆ ਦੇ ਉੱਪਰ ਇਹੋ ਜਿਹਾ ਆਰੋਪ ਲਗਾਉਂਦੇ ਨੇ। ਔਰ ਮੈਂ ਦੂਸਰੀ ਗੱਲ ਕਹਿਣਾ ਚਾਹੁੰਦਾ ਇਹ ਆਪਣੇ ਕਾਂਗਰਸ ਪਾਰਟੀ ਦੇ ਉੱਪਰ, ਜਿਹੜੇ ਆ ਦੰਗਾ ਚੌਰਾਸੀਆਂ ਦਾ ਅੱਜ ਜਿਹੜਾ ਵਿਰੋਧ ਹੋ ਰਿਹਾ, ਇੱਕ ਜੂਨ ਆ ਗਈ ਦੋਸਤੋ, ਉਹੀ ਦਿਨ ਆ ਗਏ ਨੇ ਜਿਨ੍ਹਾਂ ਦਿਨਾਂ ਦੇ ਵਿੱਚ ਉੱਨੀ ਸੌ ਚੁਰਾਸੀ ਦੇ ਵਿੱਚ ਸਾਡੇ ਹਰਮੰਦਰ ਸਾਹਿਬ ਦੇ ਵਿੱਚ, ਗੁਰੂ ਘਰ ਦੇ ਵਿੱਚ ਇਸੇ ਹੀ ਕਾਂਗਰਸ ਪਾਰਟੀ ਨੇ ਜਿਹੜਾ ਹਮਲਾ ਕਰਵਾਇਆ ਸੀ, ਜਿਹਦੇ ਵਿੱਚ ਲਗਭਗ ਦਸ ਹਜ਼ਾਰ ਤੋਂ ਵੱਧ ਜਿਹੜੇ ਸਾਡੇ ਸਿੱਖ ਭਰਾ ਮਾਰੇ ਗਏ ਸੀ। ਔਰ ਮੇਰੀ ਸਾਰਿਆਂ ਨੂੰ ਅਪੀਲ ਹੈ, ਮੇਰੇ ਹਿੰਦੂ ਵੀਰਾਂ ਨੂੰ ਵੀ ਹੈ ਕਿ ਇਹਨਾਂ ਲੋਕਾਂ ਦਾ ਡਟ ਕੇ ਵਿਰੋਧ ਕਰੋ ਔਰ ਜਿਹੜਾ ਨੇ ਸਾਡੇ ਧਰਮ ਦੇ ਉੱਪਰ ਟਿੱਪਣੀ ਕੀਤੀ ਹੈ, ਇਹਨਾਂ ਦਾ ਪੂਰਾ ਡਟ ਕੇ ਵਿਰੋਧ ਕਰੋ। ਸਾਰੇ ਸੰਗਠਨਾਂ ਨੂੰ ਮੇਰੀ ਬੇਨਤੀ ਹੈ। ਉਮੀਦ ਕੀ ਕਰ ਸਕਦੇ ਹੋ, ਉਹ ਕੀ ਕਿਸੇ ਦਾ ਸਨਮਾਨ ਕਰੇਗਾ? ਇਹ ਸਮਸਤ ਨਾਰੀ ਜਿਹੜੀ ਜਾਤੀ ਆ, ਉਹਦਾ ਉਹਦਾ ਅਪਮਾਨ ਕੀਤਾ ਔਰ ਮਈਆ ਸੀਤਾ ਦਾ ਜਿਹੜਾ ਅਪਮਾਨ ਕੀਤਾ, ਉਹਨੂੰ ਇਹ ਹਿੰਦੂ ਧਰਮ ਕਦੀ ਵੀ ਨਹੀਂ ਸਹਿਨ ਕਰੇਗਾ ਔਰ ਇਹਦਾ ਆਉਣ ਵਾਲੇ ਦਿਨਾਂ 'ਚ ਡਟ ਕੇ ਵਿਰੋਧ ਕਰੇਗਾ। ਇਹ ਬੇਨਤੀ ਹੈ ਸਾਰੇ ਹਿੰਦੂ ਵੀਰਾਂ ਅੱਗੇ, ਚਾਹੇ ਉਹ ਕਿਸੇ ਕਾਂਗਰਸ ਪਾਰਟੀ 'ਚ ਹੈ ਜਾਂ ਕਿਸੇ ਹੋਰ ਪਾਰਟੀਆਂ ਦੇ ਵਿੱਚ ਵੀ ਸਾਡੇ ਹਿੰਦੂ ਵੀਰ ਹੈ, ਜਿਸ ਤਰੀਕੇ ਦੀ ਇਹਨਾਂ ਨੇ ਅਭੱਦਰ ਟਿੱਪਣੀ ਕੀਤੀ ਹੈ, ਮੇਰੇ ਸਾਰੇ ਵੀਰਾਂ ਅੱਗੇ ਬੇਨਤੀ ਹੈ ਆਪਣੇ ਪਾਰਟੀਬਾਜ਼ੀ ਤੋਂ ਉੱਠ ਕੇ ਇਸ ਬੰਦੇ ਦਾ ਡਟ ਕੇ ਵਿਰੋਧ।